ਰੰਗਾਂ ਦਾ ਕਾਰਵਾ ਤੁਸੀਂ ਦੇਖ ਰਹੇ ਹੋ ਲੰਗਰ ਹਾਲ ਸਮਾਣਾ ਦੇ ਵਿੱਚ। ਗੁਰਜੀਤ ਸਿੰਘ ਹੈ ਜਿਹੜੇ ਸਾਬਕਾ ਫੌਜੀ ਹੈ, ਪੇਂਟਿੰਗ ਕਰਦੇ ਆਪਣੀ ਚਿੱਤਰਕਾਰੀ ਇਹਨਾਂ ਦੀ ਦੇ- ਬੇਮਿਸਾਲ ਚਿੱਤਰਕਾਰੀ ਹੁੰਦੀ ਹੈ। ਆਜ ਕੇ ਬੱਚੇ ਜਿਸ ਤਰ੍ਹਾਂ ਨਸ਼ੇ ਮੈਂ ਜਾਂ ਲੜਾਈਆਂ ਝਗੜੇ ਕਈ ਤਰ੍ਹਾਂ ਕੇ ਮਤਲਬ ਮੋਬਾਈਲ 'ਚ ਚਿਪਟੇ ਰਹਿੰਦੇ ਹੈ, ਉਹਨਾਂ ਨਾਲ ਅਸੀਂ ਗੱਲਬਾਤ ਵੀ ਕਰਾਂਗੇ। ਜਿਹੜੀ ਚਿੱਤਰਕਾਰੀ ਹੈ, ਚਿੱਤਰਕਾਰੀ ਇਹ ਕੀ ਸੁਨੇਹਾ ਦਿੰਦੀ ਹੈ, ਕਿਸ ਤਰ੍ਹਾਂ ਬੱਚਾ ਆਜ ਦਾ ਬੱਚਾ ਜਿਸ ਤਰ੍ਹਾਂ ਹਾਲਾਤ ਹੈ, ਇਸਕਾ ਕਿੰਨਾ ਅਹਿਮ ਯੋਗਦਾਨ ਹੋ ਸਕਦਾ ਹੈ ਜੀ। ਚਿੱਤਰਕਾਰੀ ਹੈ, ਇਸ ਚਿੱਤਰਕਾਰੀ ਅੱਜ ਜਿਹੜੀ ਹੋਈ ਹੈ, ਕੰਪੀਟੀਸ਼ਨ ਮੁਕਾਬਲੇ ਹੋਏ ਹੈ, ਸਿੱਖ ਹਿਸਟਰੀ ਨਾਲ ਜੁੜੇ ਹੋਏ ਹੈ ਔਰ ਜਿਹੜੇ ਬੱਚੇ ਅੱਜ ਦੇ ਬੱਚੇ ਹੈ, ਜਿਸ ਤਰ੍ਹਾਂ ਉਹ ਨਸ਼ੇ ਪਾਏ ਜਾਂਦੇ ਹੈ ਜਾਂ ਮਤਲਬ ਇੱਕ ਮੋਬਾਈਲ ਵੀ ਇੱਕ ਨਸ਼ਾ ਬਣ ਗਿਆ ਹੈ, ਉਸ ਤੋਂ ਵੀ ਬੱਚਾ ਸਾਡਾ ਬਚੇਗਾ, ਕਿਉਂਕਿ ਮਾਂ-ਬਾਪ ਵੀ ਪਰੇਸ਼ਾਨ ਹੈ। ਹਰ ਸਮੇਂ ਮੰਨ ਲਓ ਮੋਬਾਈਲ ਲੈ ਕੇ ਬੱਚਾ ਰਹਿੰਦਾ ਹੈ ਤਾਂ ਮਾਨਸਿਕ ਤੌਰ ਤੇ ਉਸ 'ਤੇ ਕਈ ਤਰ੍ਹਾਂ ਕੇ ਮਾੜੇ ਪ੍ਰਭਾਵ ਪੈ ਰਹੇ ਹੈ। ਜੇ ਚਿੱਤਰਕਾਰੀ ਨਾਲ ਜੁੜ ਜਾਏਗਾ ਤਾਂ ਉਹ ਜ਼ਿੰਦਗੀ 'ਚ ਇੱਕ ਰੁਜ਼ਗਾਰ ਵੀ ਹਾਸਿਲ ਕਰ ਸਕਦਾ ਹੈ ਔਰ ਨਸ਼ੇ ਤੋਂ ਵੀ ਬਚ ਸਕਦਾ ਹੈ ਔਰ ਮੋਬਾਈਲ ਦਾ ਜਿਹੜਾ ਨਸ਼ਾ ਹੈ ਉਸ ਤੋਂ ਵੀ ਉਸ ਨੂੰ ਨਿਜਾਤ ਮਿਲੇਗੀ। ਗੁਰਜੀਤ ਸਿੰਘ ਜਿਹੜੇ ਸਾ- ਫੌਜੀ ਹੈ ਸਾਬਕਾ, ਉਹਨਾਂ ਵੱਲੋਂ ਜਿਹੜੇ ਮੁਕਾਬਲੇ ਕਰਵਾਏ ਗਏ, ਇੱਕ ਚੰਗਾ ਉਪਰਾਲਾ ਹੈ। ਸਮਾਜ ਸੇਵੀ ਸੰਸਥਾਵਾਂ, ਧਾਰਮਿਕ ਸੰਸਥਾਵਾਂ ਨੂੰ ਵੀ ਆਪਣੇ ਗੁਰੂ ਪੀਰਾਂ ਦੇ ਜਿਹੜੇ ਇਤਿਹਾਸ ਹੈ ਉਸ ਤੋਂ ਜਾਣੂ ਕਰਾਉਣ ਦੇ ਲਈ ਚਿੱਤਰਕਾਰੀ ਵੀ ਇੱਕ ਆਪਣਾ ਅਹਿਮ ਯੋਗਦਾਨ ਪਾ ਸਕਦੀ ਹੈ।
ਮੈਂ ਦੇਖਿਆ ਕਿ ਜੋ ਪੇਂਟਿੰਗ ਦੇ ਮੁਕਾਬਲੇ ਅਤੇ ਗੁਰੂ ਇਤਿਹਾਸ ਬਾਰੇ ਜੋ ਬੱਚਿਆਂ ਦੇ ਮੁਕਾਬਲੇ ਕਰਾਏ ਜਾ ਰਹੇ ਹਨ, ਬਹੁਤ ਹੀ ਸ਼ਲਾਘਾਯੋਗ ਹਨ ਔਰ ਬਹੁਤ ਹੀ ਉਤਸ਼ਾਹਤ ਹਨ ਬੱਚਿਆਂ ਵਾਸਤੇ। ਜੋ ਇੱਥੇ ਵੀਹ ਪੱਚੀ ਦੇ ਕਰੀਬ ਚਿੱਤਰਕਾਰ ਚਿੱਤਰ ਬਣਾਏ ਹਨ ਸਿੱਖ ਇਤਿਹਾਸ ਦੇ, ਬੜੇ ਹੀ ਸ਼ਲਾਘਾਯੋਗ ਔਰ ਨੇਚਰਲ, ਉਹਨਾਂ 'ਚ ਕੋਈ ਕਮੀ ਨਹੀਂ ਦੇਖੀ, ਬੜਾ ਉਤਸ਼ਾਹਤ ਹੈ। ਬੱਚਿਆਂ ਨੇ ਵੀ ਜੋ ਪੇਂਟਿੰਗ ਦਿਖਾ ਕੀਤੀ ਹੈ, ਵਿੱਚ ਵਿੱਚ ਬੱਚਿਆਂ ਨੇ ਬਹੁਤ ਹੀ ਵ ਨੇਚਰਲ ਸੀਨਰੀਆਂ, ਗੁਰੂ ਇਤਿਹਾਸ ਅਤੇ ਹੋਰ ਤਰ੍ਹਾਂ ਦੇ ਪੇਂਟਿੰਗ ਬਣਾ ਕੇ ਬਹੁਤ ਹੀ ਉਤਸ਼ਾਹ ਵਾਲਾ ਕੰਮ ਦਿਖਾਇਆ ਹੈ। ਸੇਵਾ ਚੱਲਦੀ ਰਹੇ। ਜਿਸ ਤਰ੍ਹਾਂ ਗੁਰਜੀਤ ਸਿੰਘ ਫੌਜੀ ਨੇ ਇਹ ਕੰਮ ਸਮਾਣਾ ਵਿਖੇ ਆਰੰਭਿਆ ਹੈ, ਜੋ ਬੜਾ ਸ਼ਲਾਘਾਯੋਗ ਹੈ। ਇਹ ਕੰਮ ਸ਼੍ਰੋਮਣੀ ਕਮੇਟੀ ਨੂੰ ਵੀ ਕਰਨਾ ਚਾਹੀਦਾ ਹੈ ਅਤੇ ਇੱਥੋਂ ਦੇ ਲੋਕਲ ਗੁਰਦੁਆਰਿਆਂ ਨੂੰ ਵੀ ਮਿਲ ਕੇ ਅਜਿਹੇ ਪ੍ਰੋਗਰਾਮ ਕਰਨੇ ਚਾਹੀਦੇ ਹਨ।
ਮੈਂ ਇਹ ਕਹਿਣਾ ਚਾਹਾਂਗਾ ਜੀ, ਜਿਹੜਾ ਨਵਾਂ ਟੈਲੈਂਟ ਹੈ ਉਹ ਜਿੰਨਾ ਚਿਰ ਘਰ ਤੋਂ ਬਾਹਰ ਨਹੀਂ ਨਿਕਲੇਗਾ, ਓਨਾ ਚਿਰ ਉਹਨੂੰ ਕੋਈ ਮੰਚ ਨਹੀਂ ਮਿਲਦਾ। ਅੱਜ ਇੱਕ ਮੰਚ ਪ੍ਰੋਵਾਈਡ ਕੀਤਾ ਬੱਚਿਆਂ ਨੂੰ, ਇੱਕ ਪਲੇਟਫਾਰਮ ਦਿੱਤਾ ਹੈ ਕਿ ਬੱਚੇ ਆਪਣਾ ਟੈਲੈਂਟ ਜਿਹੜਾ ਹੈ ਉਹ ਸਾਹਮਣੇ ਲੋਕਾਂ ਦੇ ਸਾਹਮਣੇ ਪੇਸ਼ ਕਰ ਸਕਣ। ਔਰ ਕੁਛ ਮੈਂ ਆਪਣੀ ਆਰਟ ਦੀਆਂ ਪੇਂਟਿੰਗਸ ਲਗਾਈਆਂ ਨੇ ਔਰ ਉਹਨਾਂ ਦੇ ਵਿੱਚ ਬੱਚਿਆਂ ਨੇ ਵੀ ਆਪਣਾ ਸਹਿਯੋਗ ਦਿੱਤਾ। ਬੱਚਿਆਂ ਨੇ ਨਾ ਜੋ ਆਪਣੇ ਆਰਟ ਦੇ ਵਿੱਚ ਦਿਖਾਇਆ, ਬਹੁਤ ਵਧੀਆ ਚੀਜ਼ਾਂ ਦਿਖਾਈਆਂ ਨੇ। ਇੱਕ ਮੰਡਾਲਾ ਆਰਟ ਬੱਚੇ ਨੇ ਦਿਖਾਇਆ, ਉਹ ਮਤਲਬ ਬੜਾ ਸੋਚ ਸਮਝ ਕੇ ਕਰਨਾ ਪੈਂਦਾ। ਔਰ ਦੂਸਰੇ ਨੰਬਰ 'ਤੇ ਕਈ ਪੋਰਟਰੇਟ ਬਣਾਏ ਨੇ ਬੱਚੇ ਨੇ। ਇੱਕ ਅੰਸ਼ਪੁਰੀ ਹੈ, ਅੰਸ਼ਪੁਰੀ ਨੇ ਬਹੁਤ ਵਧੀਆ ਵਧੀਆ ਪੇਂਟਿੰਗਾਂ ਲਗਾਈਆਂ ਨੇ, ਉਹ ਸਕੈਚਿੰਗ ਦਾ ਬੜਾ ਮਾਹਰ ਹੈ। ਔਰ ਹੋਰ ਬੱਚਾ ਇੱਕ ਸੁਰਭੀ ਹੈਗੀ ਹੈ, ਰਿਦਮ ਹੈ। ਮੈਂ ਕਹਿੰਦਾ ਬੱਚਿਆਂ ਦੇ ਨਾਮ ਨਹੀਂ ਲੈ ਸਕਦਾ, ਇੰਨੇ ਬੱਚਿਆਂ ਨੇ ਉਹਨਾਂ ਨੇ ਆਪਣਾ ਆਪਣਾ ਟੈਲੈਂਟ ਦਿਖਾਇਆ ਹੈ ਜੀ।
ਇਹ ਜਿਹੜਾ ਕੰਪੀਟੀਸ਼ਨ ਅੱਜ ਇੱਥੇ ਆਰਟ ਐਂਡ ਕਰਾਫਟ ਦਾ ਕਰਵਾਇਆ ਗਿਆ, ਇਹ ਬਹੁਤ ਹੀ ਸ਼ਲਾਘਾਯੋਗ ਇੱਕ ਕਦਮ ਹੈ। ਇਹ ਸਾਡੇ ਜਿਹੜੇ ਗੁਰਜੀਤ ਸਿੰਘ ਜੀ ਨੇ, ਸਾਬਕਾ ਫੌਜੀ, ਇਹਨਾਂ ਵੱਲੋਂ ਇਹ ਬੜੇ ਹੌਸਲਾ ਅਫਜ਼ਾਈ ਨਾਲ ਬੱਚਿਆਂ ਨੂੰ ਬੜਾ ਹੀ ਮੋਟੀਵੇਟ ਕਰਦੇ ਨੇ। ਇਹ ਸਕੂਲਾਂ 'ਚ ਜਾ ਕੇ ਵੱਖ ਵੱਖ ਟਾਈਮ 'ਤੇ ਨਾ ਬੱਚਿਆਂ ਨੂੰ ਸਕੂਲਾਂ 'ਚ ਜਾ ਕੇ ਵੀ ਇਹ ਬਹੁਤ ਇਹਦੇ ਚਿੱਤਰਕਾਰੀ ਦੇ ਸੰਬੰਧ ਵਿੱਚ ਉਤਸ਼ਾਹਿਤ ਕਰਦੇ ਨੇ। ਮੈਂ ਕਹਿੰਦੀ ਇਹ ਜਿਹਾ ਜਿਹੜਾ ਕੰਪੀਟੀਸ਼ਨ ਅੱਜ ਸਾਡੇ ਸਮਾਣੇ ਹੋਇਆ, ਇਹ ਇੱਕ ਬਹੁਤ ਹੀ ਸ਼ਲਾਘਾਯੋਗ ਕਦਮ ਹੈ।
ਆਪਾਂ ਫ੍ਰੀ ਟਾਈਮ 'ਚ ਫੋਨ 'ਚ ਲੱਗੇ ਰਹਿੰਦੇ ਹਾਂ, ਨਸ਼ਾ ਤਾਂ ਦੂਰ ਦੀ ਗੱਲ ਹੋ ਗਈ।
ਅੱਜ ਨਸ਼ਾ ਹੈ।
ਪਹਿਲੇ ਗੱਲ ਫੋਨ ਇੱਕ ਨਸ਼ਾ ਬਣ ਗਿਆ ਜੀ, ਤਾਂ ਉਹ ਤੋਂ ਇੱਕ ਆਪਾਂ ਟੈਲੈਂਟ ਬਾਹਰ ਆ ਰਿਹਾ। ਇੱਕ ਤਾਂ ਇੱਕ ਆਪਾਂ ਨਸ਼ੇ ਜਿਵੇਂ ਅਸੀਂ ਕਿਹਾ ਉਹ 'ਚ ਨਹੀਂ ਪਾਵਾਂਗੇ, ਇੱਕ ਮਾੜੀ ਸੰਗਤ, ਆਪਾਂ ਵਿਹਲੇ ਟਾਈਮ ਬਾਹਰ ਘੁੰਮਦੇ ਹਾਂ, ਉਹ ਆਪਾਂ ਪੇਂਟਿੰਗ ਕਰਾਂਗੇ। ਇੱਕ ਸਟਰੈਸ ਅੱਜ ਕੱਲ੍ਹ ਬਹੁਤ ਵੱਧ ਰਿਹਾ ਪੜ੍ਹਾਈਆਂ ਦਾ, ਉਹ ਚੀਜ਼ ਦਾ ਬਹੁਤ ਫਾਇਦਾ ਇਹ ਕਰਨ ਨਾਲ ਹੁੰਦਾ।
ਕਿੰਨਾ ਕੁ ਟਾਈਮ ਦਿੰਦੇ ਹੋ ਤੁਸੀਂ ਚਿੱਤਰਕਾਰੀ ਨੂੰ ਆਪਣੀ?
ਮੈਂ ਪੜ੍ਹਾਈ ਵੀ ਕਰਦਾ ਜੀ। ਇਸ ਮੈਂ ਜੀ ਬੀਕੌਮ ਸੈਕਿੰਡ ਈਅਰ 'ਚ ਹਾਂ ਜੀ।
ਕਿਹੜੀ ਕਲਾਸ 'ਚ ਹੋ? ਠੀਕ ਹੈ।
ਇਸ ਕਰਕੇ ਜਿੰਨਾ ਕੁ ਟਾਈਮ ਲੱਗਦਾ ਆਪਣੇ ਵੱਲੋਂ ਕੱਢੀਦਾ ਜੀ।
ਮੈਂ
ਜਿਹੜਾ ਇੱਕ ਨੈਚੁਰਲ ਟੈਲੈਂਟ ਹੈ, ਇੱਕ ਜਿਹੜੀ ਸਕੂਲਾਂ ਦੀ ਪੜ੍ਹਾਈ ਹੈ ਉਹ ਇੱਕ ਪੜ੍ਹਾਇਆ ਹੋਇਆ ਲਿਖਾਇਆ ਜਾਂਦਾ, ਲੇਕਿਨ ਜਿਹੜਾ ਇਨਬਿਲਟ ਟੈਲੈਂਟ ਹੈ ਉਹਨੂੰ ਨਿਖਾਰਨਾ, ਇਹ ਵਾਸਤੇ ਬਹੁਤ ਵਧੀਆ ਉਪਰਾਲਾ ਇਹਨਾਂ ਨੇ ਕੀਤਾ। ਮੈਂ ਇਸ ਦੀ ਸ਼ਲਾਘਾ ਕਰਦਾ ਹਾਂ। ਔਰ ਸਭ ਨਾਲੋਂ ਵੱਡੀ ਗੱਲ ਆਪਣੇ ਇਤਿਹਾਸ ਤੋਂ ਜਾਣੂ ਹੋਣਾ, ਜਿਹੜੇ ਸਾਡੇ ਗੁਰੂ ਸਾਹਿਬਾਨਾਂ ਨੇ ਕੁਰਬਾਨੀਆਂ ਕੀਤੀਆਂ ਨੇ ਜਾਂ ਸਾਨੂੰ ਸਹੀ ਦਿਸ਼ਾ ਦਿਖਾਈ ਹੈ, ਉਸ ਨਾਲ ਜਾਣੂ ਹੋਣਾ ਇੱਕ ਬਹੁਤ ਵੱਡਾ ਉਪਰਾਲਾ ਹੈ। ਔਰ ਸਭ ਨਾਲੋਂ ਵੱਡੀ ਗੱਲ ਜਿਹੜੇ ਮੇਰੇ ਭਰਾ ਛੋਟੇ ਵੀਰ ਨੇ ਕਿਹਾ ਵੀ ਨਸ਼ਿਆਂ ਤੋਂ ਬਚ ਕੇ ਜਿਹੜਾ ਬੱਚੇ ਇੱਕ ਰੂਟੀਨ ਤੋਂ ਹਟ ਕੇ, ਕਿਉਂਕਿ ਮੋਬਾਈਲ ਇੱਕ ਆਪਣੇ ਆਪ 'ਚ ਇੱਕ ਨਸ਼ਾ ਹੋ ਗਿਆ, ਉਸ ਤੋਂ ਹਟ ਕੇ ਜਿਹੜਾ ਬੱਚੇ ਕੰਮ ਕਰ ਰਹੇ ਹਨ, ਬਹੁਤ ਮੈਂ ਉਹਨਾਂ ਦਾ ਧੰਨਵਾਦ ਕਰਦਾ ਔਰ ਇਸ ਸਾਰੀ ਸੰਸਥਾ ਦਾ।
ਮੈਂ ਵੀ ਇੱਕ ਆਰਮੀ ਮੈਨ ਆ ਔਰ ਅਸੀਂ ਐਕਸ ਸਰਵਿਸਮੈਨ ਸੀ। ਜਦੋਂ ਦਾ ਮੈਂ ਇਹਨਾਂ ਨੂੰ ਮਿਲਿਆ ਤਾਂ ਇਹਨਾਂ ਨੇ ਮੈਨੂੰ ਵੀ ਨਾਲ ਦੀ ਨਾਲ ਜੋ ਵੀ ਕੁਝ ਮਿਲਦਾ ਹੈ, ਬੱਚੇ ਮੋਬਾਈਲਾਂ ਤੋਂ ਇੱਕ ਤਾਂ ਮੁਕਤ ਹੋ ਰਹੇ ਨੇ ਕਿ ਜੇ ਸਕੂਲ ਦੇ ਬਰਡਨ ਬਹੁਤ ਨੇ ਬੱਚਿਆਂ ਨੂੰ, ਉਹ ਚੀਜ਼ ਤੋਂ ਵੀ ਮੁਕਤ ਹੋ ਕੇ ਮੈਂ ਤਾਂ ਆਪਣੀ ਸਾਰੀ ਪੰਚਾਇਤ ਨੂੰ ਔਰ ਸਰਪੰਚਾਂ ਨੂੰ ਇਹ ਅਪੀਲ ਕਰਦਾ ਕਿ ਵੱਧ ਤੋਂ ਵੱਧ ਗੁਰਜੀਤ ਭਾਜੀ ਨਾਲ ਜੁੜ ਕੇ ਕਿ ਆਪਾਂ ਆਪਣੇ ਨਗਰਾਂ ਦੇ ਵਿੱਚ ਵੱਧ ਤੋਂ ਵੱਧ ਇਹੋ ਜਿਹੇ ਕੰਪੀਟੀਸ਼ਨ ਕਰਾਉਂਦੇ ਰਹੀਏ ਜੀ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.